ਕਿਉਂ ਬਾਰ ਫੋਨ ਕਰੀ ਜਾਂਦਾ?
ਵਾਰ ਵਾਰ ਤਾਂ ਕਰਨਾ ਹੀ ਪਊਗਾ, ਗੱਲ ਸੁਣ ਲਈ ਕਰ ਕਿਸੇ ਦੀ ਤੂੰ।
ਤੈਨੂੰ ਕਿਹਾ ਤਾਂ ਸੀ ਮੈਨੂੰ ਫੋਨ ਬਾਰ ਬਾਰ ਨਾ ਕਰ।
ਹੁਣ ਤੂੰ ਯਾਰ ਇੱਥੇ ਬੈਠੇ 2 ਮਹੀਨੇ ਹੋ ਗਏ, ਤੈਨੂੰ ਪਤਾ ਨਹੀਂ ਹੈਗਾ? 3 ਮਹੀਨੇ ਆਪਾਂ ਨੂੰ ਵਿਆਹ ਨੂੰ ਹੋਏ ਨੇ, 2 ਮਹੀਨੇ ਤੂੰ ਇੱਥੇ ਬੈਠੀ ਨੂੰ ਹੋ ਗਏ, ਮਾੜਾ ਮੋਟਾ
ਕਿਉਂ, ਤੈਨੂੰ ਮੇਰਾ ਵਾਅਦਾ ਯਾਦ ਨਹੀਂ?
ਕਿਹੜਾ ਵਾਅਦਾ?
ਤੈਨੂੰ ਮੈਂ ਪਹਿਲਾਂ ਸਮਝਾਇਆ ਸੀਗਾ ਵੀ ਪਹਿਲਾਂ ਕੰਮ ਵਾਲੀ ਰੱਖ, ਬਾਅਦ ਚੋਂ ਆਉਂਗੀ।
ਤੇਰਾ ਕੰਮ ਵਾਲੀ ਰੱਖ ਲਾਂ, ਕੋਈ ਗੱਲ ਨਹੀਂ, ਐ ਥੋੜੀ ਹੁੰਦਾ ਹੁੰਦਾ, ਇੰਨੀ ਛੇਤੀ ਕੰਮ ਵਾਲੀ ਰੱਖ, ਇੰਨੀ ਕਿੰਨੀਆਂ ਕਮਾਈਆਂ।
ਪਹਿਲਾਂ ਮੇਰਾ ਵਾਅਦਾ ਪੂਰਾ ਕਰ, ਮੈਂ ਤਾਂ ਫੇਰ ਆਉਂਗੀ।
ਕੋਈ ਨਾ, ਵਾਅਦੇ ਆ ਤਾਂ ਜਾ ਤੂੰ, ਫਿਰ ਆਪਾਂ ਗੱਲ ਕਰ ਲਾਂਗੇ, ਮੰਮੀ ਨਾਲ ਗੱਲ ਕਰਕੇ ਵਾਅਦਾ ਪੂਰਾ ਵੀ ਹੋ ਜੂ, ਗੱਲ ਨਹੀਂ, ਹੌਲੀ ਹੌਲੀ।
ਮੈਂ ਤਾਂ ਕੱਲੇ ਕੱਲੇ ਕੰਮ ਵਾਲਾ ਚਾਹੀਦਾ, ਭਾਂਡਿਆਂ ਵਾਲਾ ਅੱਡ, ਰੋਟੀ ਬਣਾਉਣ ਵਾਲਾ ਅੱਡ, ਝਾੜੂ ਪੋਚੇ ਵਾਲਾ ਅੱਡ।
ਯਾਰ ਤੂੰ ਤਾਂ ਊਂ ਜਿੱਦਾਂ ਦੇ ਪੈ ਰਹੀ ਹੈ, ਠੀਕ ਹੈ, ਸਾਰੇ ਕੰਮ ਹੀ ਕਰਦੇ ਹੁੰਦੇ ਨੇ, ਕੰਮ ਵਾਲਾ ਕਾਹਦਾ ਰੱਖਦਾ ਹੁੰਦਾ? ਕੰਮ ਆਪਦੇ ਘਰ ਦੇ ਕਰਦੇ ਨੇ, ਸਾਰੀ ਕਰਦੀਆਂ ਨੇ।
ਮੇਰੇ ਨਾਲ ਫਾਲਤੂ ਬਕਵਾਸ ਨਾ ਕਰ, ਤੈਨੂੰ ਕਿਹਾ ਨਾ ਪਹਿਲਾਂ ਵਾਅਦਾ ਪੂਰਾ ਕਰ, ਫੇਰ ਆਉਂਗੀ ਮੈਂ।
ਪੂਰਾ ਵਾਅਦਾ ਹੀ ਪੂਰਾ ਹੋ ਜੂ, ਪਹਿਲਾਂ ਆ ਤਾਂ ਜਾ ਤੂੰ, ਫਿਰ ਆਪਾਂ ਗੱਲ ਕਰ ਲਾਂਗੇ ਬਹਿ ਕੇ। ਤੂੰ ਐਂ ਕਰੀ ਜਾਂਦੀ ਹੁਣ ਮਹੀਨਾ ਤੂੰ ਰਹੀ ਨਹੀਂ, ਉਹਦੇ 2 ਮਹੀਨੇ ਤੋਂ ਇੱਥੇ ਬੈਠੀ ਨੂੰ ਹੋ ਗਏ, ਲੋਕ ਕੀ ਸੋਚਣਗੇ?
ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਕਿਸੇ ਹੋਰ ਆਪਦੇ ਘਰੇ ਬੈਠੀ ਹਾਂ, ਕਿਸੇ ਹੋਰ ਘਰੇ ਬੈਠੀ ਹਾਂ।
ਓਏ ਆਪਦਾ ਘਰ ਤੇ ਇਹ ਵੀ ਤੇਰਾ ਆਪਦਾ ਹੀ ਹੈ ਫਿਰ, ਇਹ ਕਿਹੜਾ ਬਗਾਨਾ ਕਿਸੇ ਦਾ?
ਮੇਰੇ ਨਾਲ ਫਾਲਤੂ ਬਕਵਾਸ ਨਾ ਕਰ, ਮੈਂ ਤਾਂ ਫੇਰ ਆਉਂਗੀ। ਪਹਿਲਾਂ ਵਾਲੀ ਕੰਮ ਵਾਲੀ ਰੱਖ ਲੈ, ਸ਼ਰਤਾਂ ਪੂਰੀਆਂ ਕਰ ਦੇ, ਫੇਰ ਆਉਂਗੀ। ਜੇ ਫਾਲਤੂ ਬਕਵਾਸ ਕਰੇਗਾ ਨਾ, ਤੇਰਾ ਨੰਬਰ ਬਲੌਕ ਕਰ ਦੂੰਗੀ ਮੈਂ।
ਨੰਬਰ ਬਲੌਕ ਨਾਲ ਕੀ ਹੋ ਜੂਗਾ? ਐਂ ਕੰਮ ਚੱਲਦਾ ਹੁੰਦਾ?
ਬਸ ਤੈਨੂੰ ਕਹਿਤਾ ਮੈਂ, ਪਹਿਲਾਂ ਸ਼ਰਤਾਂ ਪੂਰੀਆਂ ਕਰ, ਫੇਰ ਆਉਂਗੀ, ਨਹੀਂ ਮੈਂ ਨਹੀਂ ਆਉਣਾ। ਚੱਲ ਠੀਕ ਹੈ, ਅੱਜ ਤੋਂ ਮੈਨੂੰ ਫੋਨ ਨਾ ਲਾਈਂ, ਸ਼ਰਤਾਂ ਪੂਰੀਆਂ ਕਰ ਦੇ, ਫਿਰ ਮੈਂ ਆ ਜਾਊਂਗੀ, ਨਹੀਂ ਮੈਂ ਆਉਣਾ ਨਹੀਂਗਾ।
ਚੱਲ ਚੱਲ।
ਠੀਕ ਹੈ।
ਕੁੜੀਏ, ਤੇਰਾ ਦਿਮਾਗ ਤਾਂ ਸੈੱਟ ਹੈ? ਤੂੰ ਕਿਵੇਂ ਬੋਲਦੀ ਤੇ ਆਪਦੇ ਘਰ ਵਾਲੇ ਨੂੰ? ਮਾੜਾ ਮੋਟਾ ਦਿਮਾਗ ਤੋਂ ਕੰਮ ਲਈਦਾ ਹੁੰਦਾ, ਤੈਂ ਉਸ ਘਰ ਬਸਣਾ ਹੈਗਾ।
ਵੀਰੇ, ਦਿਮਾਗ ਸੱਟ ਰਿਹਾ ਨਾ, ਸਿਰ ਸਿਰ ਲੱਗ ਜਾਂਦਾ ਮੈਨੂੰ ਫੋਨ ਲਾਉਣ।
ਨਹੀਂ, ਫੋਨ ਤਾਂ ਲਾਊਗਾ, ਹੁਣ ਤੈਨੂੰ ਆਉਣ ਵਾਸਤੇ ਕਹਿੰਦਾ ਹੋਊਗਾ, ਤੂੰ ਵਗ ਜਾ ਆਪਦੇ ਘਰੇ।
ਮੈਂ ਤੁਹਾਨੂੰ ਕਿਹਾ ਪਹਿਲਾਂ ਕੰਮ ਰੱਖ, ਮੈਂ ਬਾਅਦ ਚ ਹੀ ਆਉਂਗੀ।
ਫਿਰ ਤੂੰ ਅਗਲੇ ਨੇ ਕਾਹਤੋਂ ਵਿਆਹ ਕੇ ਲਗਾਏ ਨੇ ਤੈਨੂੰ? ਉਹ ਕੰਮ ਤੂੰ ਕਰੇਂਗੀ।
ਜੇ ਤਾਂ ਵੀਰ ਮੈਂ ਕੰਮ ਇੱਥੇ ਕਰਿਆ ਤਾਂ ਮੈਂ ਕੰਮ ਉੱਥੇ ਜਾ ਕੇ ਕਰਾਂ, ਜੇ ਮੈਂ ਕੰਮ ਇੱਥੇ ਨਹੀਂ ਕੀਤਾ, ਉੱਥੇ ਕਿਉਂ ਕਰਾਂ ਫਿਰ?
ਉੱਥੇ ਤਾਂ ਕਰਨਾ ਹੀ ਪਊਗਾ ਕੰਮ।
ਕਿਉਂ ਕਰਨਾ ਪਊਗਾ? ਜੇ ਮੈਂ ਉਰੇ ਕੰਮ ਨਹੀਂ ਕਰਿਆ, ਮੈਂ ਉੱਥੇ ਨਹੀਂ ਕੰਮ ਕਰਦੀ ਫਿਰ।
ਹੱਦ ਹੋਈ ਪਈ ਆ ਤੇਰੀ ਤਾਂ।
ਮੈਂ ਤੈਨੂੰ ਕਹਿਤਾ ਬੜਾ ਨੌਕਰ ਰੱਖ, ਫੇਰ ਆਉਂਗੀ, ਨਹੀਂ ਮੈਂ ਨਹੀਂ ਜਾਣਾ ਉਹਦਾ, ਮੈਂ ਤਾਂ ਇੱਥੇ ਰਹੂੰਗੀ।
ਤੇਰੀ ਤਾਂ ਬਾਈ ਹੱਦ ਹੋਈ ਪਈ ਆ ਜਮੀ, ਤੂੰ ਤਾਂ ਜਮੀ ਨਹੀਂ ਤੇਰੇ ਘਰ ਵਸਾਉਣ ਵਾਲੇ ਕੰਮ ਹੈਗੇ ਤੇਰੇ।
ਕਿਉਂ ਵੀਰੇ, ਮੇਰਾ ਵੀ ਕੱਲ ਤਸੀਰ ਹੈਗਾ ਮਾੜਾ ਮੋਟਾ।
ਉਹ ਸੀਰ ਤਾਂ ਹੈਗਾ, ਤੈਨੂੰ ਐਂ ਤਾਂ ਨਹੀਂ ਕਹਿੰਦੇ ਵੀ ਤੇਰਾ ਸੀਰ ਨਹੀਂ ਹੈਗਾ। ਤੂੰ ਮਾੜਾ ਮੋਟਾ ਆਪਦੇ ਘਰ ਵਸਾਉਣ ਵਾਲੇ ਕੰਮ ਵੀ ਕਰ। 2 ਮਹੀਨੇ ਹੋਏ ਨੇ ਤੈਨੂੰ ਵਿਆਹ ਨੂੰ ਹਲੇ।
ਕੋਈ ਨਾ ਵੀਰੇ, ਮੈਂ ਤੁਹਾਨੂੰ ਕਹਿਤਾ ਮੈਂ ਫੇਰ ਜਾਊਂਗੀ, ਨਹੀਂ ਮੈਂ ਨਹੀਂ ਆਂਦੀ ਉਹਦਾ।
ਮਾੜਾ ਮੋਟਾ ਅਕਲ ਨੂੰ ਹੱਥ ਮਾਰੀਦਾ ਹੁੰਦਾ। ਕਿਵੇਂ ਤੇਰਾ ਉਰੇ ਬਹਿ ਕੇ ਸਾਰੀ ਉਮਰ ਕੰਮ ਨਹੀਂ ਚੱਲਣਾ, ਜਾਣਾ ਤਾਂ ਤੈਨੂੰ ਉੱਥੇ ਹੀ ਪਊਗਾ।
ਕਿਉਂ ਵੀਰੇ, ਜਦੋਂ ਮੇਰੀ ਮੰਮੀ ਨੂੰ ਇਤਰਾਜ਼ ਨਹੀਂਗਾ, ਫਿਰ ਤੈਨੂੰ ਕੀ ਇਤਰਾਜ਼ ਹੈਗਾ?
ਉਹ ਮੰਮੀ ਦਾ ਕੀ ਹੈ, ਉਹ ਤਾਂ ਲੜਾ ਕੇ ਰਾਜੀ ਹੈ। ਉਹ ਤਾਂ ਐ ਵੀ ਮੇਰੀ ਕੁੜੀ ਉਰੀ ਬੈਠੀ ਰਹੇ। ਜੇ ਲੈ ਤੇਰੀ ਲੜਾਈ ਕਰਕੇ ਤਾਂ ਉਹ ਬਾਗੀ ਤੇਰੀ ਭਰਜਾਈ, ਉਹ ਬੈਠੀ ਐ, 2 ਮਹੀਨੇ ਹੋ ਗਏ ਪੇਕਿਆਂ ਨੂੰ।
ਕਿਉਂ ਭਰਜਾਈ ਫਿਰ ਮੈਂ ਭੇਜੀ ਹੈ? ਉਹ ਤਾਂ ਆਪਦੇ ਪੈਰੋਂ ਆਪ ਹੀ ਗਈ ਹੈ, ਨਾ ਜਾਂਦੀ ਫਿਰ।
ਦੋਨੇ ਮਾਵਾਂ ਧੀਆਂ ਉਹਦੇ ਨਾਲ ਲੜੀ ਗਈਆਂ ਤਾਂ ਉਹ ਜਾਊ, ਇਹ ਕਰੂ ਕੀ?
ਉਹ ਤਾਂ ਆਪ ਗਈ ਹੈ, ਨਾ ਜਾਂਦੀ ਫਿਰ। ਨਾਲੇ ਵੀਰੇ, ਮੈਂ ਤਾਂ ਇੱਥੇ ਹੀ ਰਹੂੰਗੀ, ਮੈਂ ਤਾਂ ਕਹਿਤਾ ਪਹਿਲਾਂ ਕੰਮ ਹੀ ਲੱਭ ਤਾਂ ਆਉਂਗੀ, ਨਹੀਂ ਮੈਂ ਨਹੀਂ ਆਉਂਦੀ ਆਪਦਾ।
ਹੁਣ ਕੰਮ ਵਾਲੀ ਉਰੇ ਫਿਰ ਉਰੇ ਵੀ ਕੰਮ ਵਾਲੀ ਲੱਭਣੀ ਪਊਗੀ।
ਕਿਉਂ ਵੀਰੇ, ਮੈਂ ਤਾਂ 15 ਲੱਖ ਰੁਪਏ ਲਾ ਕੇ ਤੋਰਿਆਗਾ, ਮੇਰੇ ਵਾਸਤੇ ਨੌਕਰ ਭਾਲਣਗੇ, ਉਹ ਕੀ ਲੈ ਕੇ ਆਈ ਆਪਦੇ ਵਾਸਤੇ ਉਰੇ?
ਚੱਲ ਲੈ ਕੇ ਆਈਏ ਨਾ ਲੈ ਕੇ ਆਈਏ, ਉਹ ਤਾਂ ਅੱਡ ਗੱਲ ਹੈਗੀ। ਤੈਨੂੰ 15 ਲੱਖ ਆਏ ਤਾਂ ਹੀ ਲਾ ਕੇ ਦੋ ਤੋਰਿਆ ਅਗਲੇ ਨੇ ਵੀ ਤੂੰ ਅਗਲੇ ਉੱਥੇ ਜਾ ਕੇ ਰੋਬ ਜਮਾਵੇਂ। ਮਾੜਾ ਮੋਟਾ ਤਾਂ ਨਿਮਕੀ ਰਹਿਣਾ ਪਊਗਾ, ਕੰਮ ਤਾਂ ਦੇਖ ਰੋਟੀ ਟੁੱਕ ਤਾਂ ਕਰਨਾ ਹੀ ਪਊਗਾ।
ਮੈਨੂੰ ਤਾਂ ਵੀਰੇ ਪਤਾ ਨਹੀਂ ਗਿਆ, ਮੈਂ ਤਾਂ ਫੇਰ ਜਾਊਂਗੀ ਆਪਦਾ। ਮੇਰੇ ਤਾਂ ਮੰਮੀ ਬਹੁਤ ਪਿਆਰ ਕਰਦੀ ਹੈ, ਮੈਂ ਇੱਥੇ ਹੀ ਰਹੂੰਗੀ ਆਪਦਾ। ਤੈਨੂੰ ਕੀ ਇਤਰਾਜ਼ ਆ ਫਿਰ?
ਮੰਮੀ ਰੱਖ ਲੂਗੀ ਸਾਰਾ ਦਿਨ ਤੈਨੂੰ?
ਰੱਖ ਲੂਗੀ ਮੰਮੀ ਤਾਂ।
ਹਾਂ, ਸਾਰੀ ਉਮਰ ਉਹੀ ਰੱਖ ਲੂ ਮੰਮੀ?
ਰੱਖ ਲੂ ਮੰਮੀ ਤਾਂ, ਤੈਨੂੰ ਕੀ ਇਤਰਾਜ਼ ਆ? ਮੇਰੇ ਵੀ ਹੱਕ ਹੈਗੇ ਆ, ਸੀਰੇ ਮੇਰੇ ਵੀ ਹੈਗੇ ਘਰ 'ਚ, ਤੇਰਾ ਇਕੱਲੇ ਦਾ ਨਹੀਂਗਾ ਉਰੇ।
ਹਾਂ, ਚੱਲ ਹੱਕ ਹੈਗਾ ਬਾਈ, ਤੇਰੇ ਦਿਮਾਗ 'ਚ ਨਹੀਂ ਕੁਛ ਵੜਦਾ ਹੈਗਾ, ਕੁਛ ਮਰਜ਼ੀ ਕਰ ਨਾ ਕਰਾਂ।
ਭਾਈ ਹੋਵੇ ਤੇਰੇ ਵਰਗਾ ਹੋਵੇ, ਨਹੀਂ ਤਾਂ ਹੋਵੇ ਨਾ ਫਿਰ।
ਉਹ ਬਾਈ ਭੈਣ ਹੋਵੇ ਤੇਰੇ ਵਰਗੀ ਹੋਵੇ, ਤੂੰ ਵੀ ਮੇਰਾ ਘਰ ਪੱਟਣ ਨੂੰ ਫਿਰਦੀ ਐ।
ਚੱਲ ਚੰਗਾ ਵੀਰੇ, ਠੀਕ ਹੈ।
ਹਾਂ, ਤੂੰ ਵੀ ਘਰ ਪੱਟਣ ਨੂੰ ਫਿਰਦੀ ਐ। ਇਹਦਾ ਵੀ ਸਰ ਗਿਆ ਯਾਰ, ਲੜਾ ਲੜਾ ਕੇ ਤੋਰਤੀ। ਇਹੀ ਜੀ ਭੈਣ ਆ ਜਿਹੜੀ ਆਪਦੇ ਭਾਈ ਦਾ ਘਰ ਪੱਟਦੀ ਆ। ਹੈਂ, ਕਮਾਲ ਆ, ਇਹੀ ਜੀ ਮਾਂ ਆ ਯਾਰ, ਉਹ ਨਹੀਂ ਸਮਝਾਉਂਦੀ ਇਹਨੂੰ ਕੁਛ। 2 ਮਹੀਨੇ ਹੋ ਗਏ ਬੈਠੀ ਨੂੰ, ਨੌਕਰ ਨੌਕਰ ਵੀ ਕੰਮ ਤਾਂ ਤੂੰ ਹੀ ਕਰੇਂਗੀ ਫਿਰ। ਕੰਮ ਤੈਨੂੰ ਦੱਸ ਕੀ ਹੋਇਆ ਕਰਨ ਨੂੰ? ਅੱਗੇ ਮੈਂ ਤਾਂ ਕੰਮ ਨਹੀਂ ਕਰਦੀ, ਨੌਕਰ ਭਾਲ ਕੇ ਦਿਓ। ਨੌਕਰਾਂ ਨੂੰ ਤੈਨੂੰ ਆਲਾ ਠੇਕਾ ਲੈ ਕੇ ਦਿੱਤਾ ਵੀ ਤੈਨੂੰ ਕਾਹਦੇ ਵਾਸਤੇ ਵਿਆਹਿਆ ਫਿਰ ਅਗਲੇ ਨੇ। ਚੱਲ ਇਹਨਾਂ ਦਾ ਨੀ ਬਈ ਲੋਟ ਆਉਂਦਾ ਕੰਮ।
ਲੈ ਕਹੀ ਤਾਂ ਮੈਂ ਐਸ਼ ਕਰਨ ਨੂੰ ਸੀ, ਬਣਾ ਲਿਆ ਮੈਨੂੰ ਨੌਕਰਾਣੀ। ਇੰਨੇ ਦਾਜ ਦਿੱਤਾ ਕੀ ਫਾਇਦਾ ਹੋਇਆ?
ਆ ਜਾ ਪੁੱਤ, ਕਿਉਂ ਤੂੰ ਉਹਦੇ ਨਾਲ ਬੋਲੀ ਜਾਂਦੀ ਹੈਗੀ?
ਲੈ ਮੈਂ ਬੋਲਾਂ ਤਾਂ ਹੋਰ ਕੀ ਕਰਾਂ?
ਉਹ ਤਾਂ ਮੱਚਿਆ ਪਿਆਗਾ ਵੀ ਕੁੜੀ ਆ ਗਈ ਤਾਂ ਵੀ ਮੈਂ ਮੇਰੀ ਬਹੂ, ਜੇ ਕੁੜੀ ਆਈ ਤਾਂ ਮੇਰੀ ਬਹੂ ਗਈ, ਉਹ ਤਾਂ ਤਾਂ ਮੱਚਿਆ ਪਿਆਗਾ।
ਹੋਰ ਮਾਂ ਤੜਕੇ ਲੱਗ ਜਾਂਦਾ ਫੋਨ ਕਰਨ, ਦਿਮਾਗ ਖਰਾਬ ਕਰਦਾ ਹੈਗਾ। ਨੌਕਰ ਰੱਖਣੇ ਹੋਰ ਰੱਖਣੇ ਹੈਗੇ, ਇੱਕ ਮੇਰਾ ਭਾਈ ਉਹ ਬੈਰੀ ਬਣ ਕੇ ਬਹਿ ਗਿਆ।
ਪੁੱਤ ਮੇਰੀ ਗੱਲ ਸੁਣੋ, ਤਾਂ ਹੀ ਦੁਖੀ ਹੈਗਾ ਵੀ ਮੇਰੀ ਬਹੂ, ਜੇ ਕੁੜੀ ਆਈ ਹੈ ਤਾਂ ਮੇਰੀ ਬਹੂ ਗਈ ਹੈਗੀ। ਹੈਂ, ਤੂੰ ਉਹਦੀ ਗੱਲ ਹੀ ਨਾ ਸੁਣ। ਮੈਂ ਤੈਨੂੰ ਕਹਿਤਾ ਆਪੀ ਦੇਖ, ਜੇ ਨੌਕਰ ਚੋਕਰ ਰੱਖ ਲੈਣਗੇ ਚਾਰ ਤਾਂ ਤੂੰ ਵਗ ਜੀ, ਨਹੀਂ ਜਾਈ ਨਾ ਬਸ। ਮੈਂ ਹਾਂ ਤਾਂ ਉਹੀ ਤਾਂ ਮੈਂ ਤੈਨੂੰ ਗੱਲ ਕਰਦੀ ਵੀ ਜਾਈ ਨਾ ਉਹਨਾਂ ਚਿਰ।
ਆਪਣੇ ਇੰਨੇ ਪੈਸੇ ਦਿੱਤੇ ਕੀ ਫਾਇਦਾ ਹੋਇਆ ਉਹਨਾਂ ਨੂੰ?
ਮੈਂ ਤੈਨੂੰ ਕਹਿਤਾ ਵੀ ਮੈਂ ਰੱਖੂੰਗੀ ਤੈਨੂੰ, ਭਾਈ ਦਾ ਕੀ ਮਤਲਬ ਹੈ?
ਜੇ ਮਾਂ ਤੂੰ ਨਾ ਹੁੰਦੀ ਫਿਰ ਉਹਦੇ ਮੇਰੇ ਕੀ ਹੁੰਦਾਗਾ? ਤੂੰ ਤਾਂ ਮੈਨੂੰ ਸਾਥ ਦਿੰਨੀ ਹੈਗੀ ਵਧੀਆ।
ਹਾਂ ਹਾਂ, ਬਸ ਤੈਨੂੰ ਕਹਤਾ ਵੀ ਉਹਨੇ ਚਿਰ ਜਾਣਾ ਨਹੀਂ ਹੈਗਾ ਤੇ ਜਿੰਨੇ ਚਿਰ ਤੈਨੂੰ ਮੈਂ ਕਹਿੰਦੀ ਆਂਗੀ, ਬਸ ਉਰੀ ਰਹਿਣਾ ਤੇ ਕੁਛ ਨਹੀਂ ਕਰਨਾ ਹੈਗਾ। ਤੂੰ ਬੈਠੀ, ਆਪਾਂ ਉਹ ਤੋਂ ਕੰਮ ਕਰਾਵਾਂਗੇ, ਆਪੇ ਹੀ ਆਊਗੀ ਉਹ ਧੱਕੇ ਖਾਂਦੇ।
ਹਾਂ ਮੰਮੀ, ਇਹ ਵੀ ਨਜ਼ਾਰਾ ਹੈ ਨਾ, ਉਹਨੂੰ ਆਪਾਂ ਉਹ ਕਰ ਲਾਂਗੇ, ਉਹ ਤੋਂ ਕੰਮ ਕਰਾਇਆ ਕਰਾਂਗੇ।
ਹਾਂ, ਆਪੇ ਉਸੇ ਤੋਂ ਕਰਾਵਾਂਗੇ, ਆਪਾਂ ਨੀ ਡੱਕਾ ਤੋੜਦੇ ਹੈਗੇ। ਮੈਂ ਤੈਨੂੰ ਉਹੀ ਆਪੇ ਕਿਹਾ ਕਰੂੰਗੀ ਮੈਨੂੰ, ਤੂੰ ਤਾਂ ਬਸ ਬੋਲਣ ਦੀ ਉਹਦੇ ਵਿੱਚ ਲੋੜ ਹੀ ਨਹੀਂ ਤੈਨੂੰ। ਤੇਰੇ ਤੇ ਤਾਂ ਉਹ ਮੱਚਦੀ ਹੈਗੀ,
ਹੋਰ ਮਾਂ, ਮੇਰੇ ਤਾਂ ਬਾਹਲਾ ਮੱਚਦੀ ਹੈਗੀ ਉਹ।
ਤੇਰੇ ਤੇ ਤਾਂ ਉਹ ਬਾਲਾ ਮੱਚਦੀ ਹੈਗੀ।
ਹੋਰ
ਤੈਨੂੰ ਕਹਿਤਾ ਵੀ ਉਹ ਤਾਂ ਮੱਚਦੀ ਹੈ ਭਈ ਬਾਲਾ ਤੇਰੇ ਤੇ, ਤੂੰ ਬੋਲ ਨਾ ਬਸ। ਦੇਖ ਪੁੱਤ, ਮੇਰੀ ਗੱਲ ਸੁਣ, ਤੂੰ ਤਾਂ ਉਰੇ ਬੈਠ ਕੇ ਖਾ, ਇਹ ਤਾਂ ਉਰੇ ਤੇ ਦੋਨੇ ਜੀ ਮੱਚੇ ਪਏ ਨੇਗੇ। ਹੈਂ, ਮੇਰੀ ਗੱਲ ਸੁਣ, ਤੂੰ ਜਮਾ ਨਾ ਟੈਨਸ਼ਨ ਲੈ ਮੇਰੇ ਸਿਰ ਤੇ।
ਮੰਮੀ ਮੇਰਾ ਹਾਲ ਤਾਂ ਕਰ ਦੇ, ਉਹ ਸਵੇਰੇ ਸਵੇਰੇ ਫੋਨ ਲੱਗ ਦਿਮਾਗ ਖਰਾਬ ਕਰਨ ਲੱਗ ਜਾਂਦਾ ਹੈਗਾ।
ਕੋਈ ਨਾ ਪੁੱਤ, ਤੇਰਾ ਹੱਲ ਮੈਂ ਆਪੇ ਕਰ ਦੂੰਗੀ, ਤੂੰ ਬਸ ਬੋਲ ਨਾ, ਮੈਂ ਆਪੇ ਉਹਦੇ ਨਾਲ ਰਵੀ ਨਾਲ ਗੱਲ ਕਰ ਲੂੰਗੀ।
ਤੂੰ ਉਹਨੂੰ ਕਹਿ ਨੌਕਰ ਰੱਖਣਾ ਤਾਂ ਕਿ ਆਊਗੀ ਕਿ ਨਹੀਂ ਆਉਂਦੀ ਨਹੀਂ ਹੈਗੀ।
ਮੈਂ ਬਸ ਉਹਨੂੰ ਇਹੀ ਗੱਲ ਕਹਿਨੀ, ਉਹ ਮੇਰੀ ਗੱਲ ਸੁਣ, ਕਿੱਡੀ ਕੁ ਗੱਲ ਹੈ, ਨਹੀਂ ਫਿਰ ਨਹੀਂ ਤੇ ਤੈਨੂੰ 15 ਲੱਖ ਰੁਪਈਆ ਲਾਇਆ, ਕੰਮ ਕਰਾਉਣ ਖਾਤਰ ਲਾਇਆਗਾ, ਉਹ ਆਪ ਕਰ ਲੇ, ਉਹ ਕਾਹਦੇ ਖਾਤਰ ਹੈਗੀ? ਤੇਰੇ ਖਾਤਰ 15 ਲੱਖ ਲਾਇਆ ਸੀ, ਕੰਮ ਕਰਾਉਣ ਖਾਤਰ ਨਹੀਂ ਲਾਇਆ ਹੈਗਾ, ਜਿਹਨੇ ਦਿੱਤਾ ਤੁਹਾਨੂੰ। ਆਪਾਂ ਉਹਨੂੰ ਪੁੱਛਾਂਗੇ ਪਹਿਲਾਂ ਗੱਲ ਸਾਰੀ ਵੀ ਸੀ 15 ਲੱਖ ਖਾਤਰ ਤੇ ਤੋਰੀ ਹੈਗੀ ਕੁੜੀ, ਇੰਨਾ ਸੀ ਦਿੰਦੇ।
ਉਹਨੂੰ ਕਹਿ ਕਿ ਕਿੱਡੀ ਗੱਲ ਹੈ ਕਿ ਚਾਰ ਨੌਕਰ ਰੱਖਾਂਗੇ ਕਿ 1500 ਰੁਪਏ ਲਾ ਨਹੀਂ ਸਕਦੇ ਹੋ, ਕਿੱਡੀ ਗੱਲ ਹੈਗੀ।
ਕੋਈ ਨਾ, ਮੈਂ ਤੈਨੂੰ ਸਾਰੀ ਗੱਲ ਕਰਕੇ ਫੇਰ ਤੋਰੂ, ਨੌਕਰ ਲਾ ਕੇ ਫੇਰ ਤੋਰੂੰਗੀ, ਮੈਨੂੰ ਚਿਰ ਤੈਨੂੰ ਤੋਰਦੇ ਨਹੀਂ।
ਸਵੇਰੇ ਸਵੇਰੇ ਦਿਮਾਗ ਖਰਾਬ ਕਰਦੇ ਨੇ ਫੋਨ ਲਾ ਕੇ।
ਤੂੰ ਗੱਲ ਸੁਣੀ ਨਾ ਕਰ, ਹੈ ਕਿ ਨਹੀਂ? ਤੂੰ ਗੱਲੇ ਨਾ ਸੁਣਿਆ ਕਰ।
ਇਹ ਕਿ ਨਹੀਂ, ਚੁੱਪ ਕਰ ਜਾ ਕਰ, ਖੂਨ ਨਹੀਂ ਚੱਕਿਆ ਨਾ ਫੋਨ ਤੂੰ।
ਉਹ ਭਾਈ ਉਹ ਬਹਾਨਾ ਭਾਲਦਾ ਲੜਨ ਦਾ।
ਭਾਈ ਦੇ ਤਾਂ ਅੱਗ ਲੱਗ ਰਹੀ ਹੈਗੀ ਵੀ ਇਹਨੂੰ ਕਦੋਂ ਕੁੜੀ ਨੂੰ ਮੈਂ ਤੋਰਾਂ, ਕਦੋਂ ਆਪਦੀ ਉਹਨੂੰ ਲਿਆਵਾਂ ਛੇਤੀ। ਉਹ ਬਾਹਲੀ ਹਰਾਮਣ ਹੈ, ਉਹ ਬਾਹਲੀ ਹਰਾਮਣ ਹੈ,
ਫਿਰ ਮੈਂ ਕਿਹੜਾ ਤੋਰੀ ਆ ਨਾ ਮਾਂ, ਜੇ ਤਾਂ ਮੈਂ ਤੋਰੀ ਫਿਰ ਤਾਂ ਹੁੰਦਾ, ਮੈਂ ਕਿਹੜਾ ਤੋਰੀ, ਉਹ ਤਾਂ ਆਪਦੇ ਆਪ ਗਈ ਹੈ, ਨਾ ਜਾਂਦੀ ਫਿਰ ਉਹ।
ਉਹ ਬਾਹਲੀ ਹਰਾਮਣ ਹੈ, ਤੈਨੂੰ ਨਹੀਂ ਪਤਾ, ਉਹ ਉਂਗਲਾਂ ਉਹ ਲਾਉਂਦੀ ਹੈਗੀ। ਇਹ ਕਹਿੰਦੇ ਮੈਨੂੰ ਸਾਰਾ ਦਿਨ ਮੈਨੂੰ ਕਹੂਗੀ ਝਾੜੂ ਪੋਚਾ ਤੂੰ ਲਾ, ਭਲਾ ਹੁਣ ਮੇਰੀ ਉਮਰ ਹੈ ਝਾੜੂ, ਮੈਨੂੰ ਝਾੜੂ ਪੋਚਾ ਲਾਉਣ ਦੀ ਮੇਰੀ ਉਮਰ ਹੈਗੀ?
ਨਾ ਤੂੰ ਝਾੜੂ ਪੋਚਾ ਕਿਉਂ ਲਾਉਣੀ ਆ ਮਾਂ ਫਿਰ? ਉਹ ਤਾਂ ਮੈਂ ਅੱਗੇ ਕਰਦੀ ਹੈਗੀ, ਇਹਨਾਂ ਨਾਲ ਮੇਕਅਪ ਲਾਉਂਦੇ ਲੈ, ਮੈਨੂੰ ਹਜੇ 2 ਮਹੀਨੇ ਹੋਏ ਨੇਗੇ, ਉਹਨੂੰ ਸਾਲ ਹੋ ਗਿਆ, ਉਹ ਤਾਂ ਨਾਲ ਮੇਕਅਪ ਲਾ ਕੇ ਬਹਿ ਜਾਂਦੀ, ਕਿਸੇ ਨਾਲ ਬੋਲਦੀ ਹੈ, ਕੁਛ ਕਰਦੀ ਹੈਗੀ।
ਉਹ ਤਾਂ ਮਹਾਰਾਣੀ ਤੜਕੀ ਮੇਕਅਪ ਲਾ ਕੇ ਅੰਦਰ ਵੜ ਕੇ ਬਹਿ ਜਾਂਦੀ ਹੈ, ਉਹ ਤਾਂ ਕਿਸੇ ਨਾਲ ਬੋਲਦੀ ਨੀ, ਚੱਲਦੀ ਨਹੀਂ।
ਉਹੀ ਤਾਂ ਕਹਿਣੀ ਆ ਮਾਂ, ਇਹਨਾਂ ਨਾਲ ਮੇਕਅਪ ਕਰ ਲੈਂਦੀ ਹੈਗੀ, ਬਸ ਪੁੱਛਣਾ।
ਉਹ ਤੈਨੂੰ ਫਿਰ ਤੈਨੂੰ ਗਏ ਘਰਾਂ ਦੇ ਇੱਥੋਂ ਤਾਂ ਪਤਾ ਲੱਗਦਾ ਹੁੰਦਾ ਹੈਗਾ। ਤੂੰ ਸਿਆਣੀ ਬਣ ਜਾ ਮੇਰੇ ਤੇ, ਤੂੰ ਬਸ ਉਹਦੇ ਨਾਲ ਜਮੀ ਨਾ ਬੋਲੀ, ਲੜੀ ਨਾ ਭਿੜੀ ਨਾ, ਚੁੱਪ ਕਰ ਜਾ, ਮੈਂ ਉਹਦੇ ਨਾਲ ਤਾਂ ਮੈਂ ਆਪੇ ਜਿੱਤ ਲੂੰ, ਕੋਈ ਨਹੀਂ।
ਚੱਲ ਤੂੰ ਐਂ ਕਰ ਮਾਂ, ਮੇਰੇ ਬਸ ਥੋੜੀ ਚਾਹ ਬਣਾ ਕੇ ਲਿਆ ਵਧੀਆ, ਮੇਰਾ ਸਿਰ ਦੁਖੀ ਜਾਂਦਾ ਹੈਗਾ।
ਮੈਂ ਤਾਂ ਲਿਆਉਣੀ ਚਾਹ ਕਰਕੇ, ਤੂੰ ਉਹਦੇ ਦਿਮਾਗ ਤੇ ਬੋਝ ਨਾ ਪਾ, ਤੂੰ ਬਸ ਜਮੀ ਆਰਾਮ ਕਰ ਲੈ।
ਹਾਂ ਮਾਂ, ਤੂੰ ਚਾਹ ਬਣਾ ਕੇ ਲਿਆ।
ਹਾਂ, ਮੈਂ ਲਿਆਉਣੀ ਚਾਹ ਕਰਕੇ, ਤੂੰ ਆਰਾਮ ਕਰ ਬਸ, ਤੂੰ ਬੋਲ ਲਾ।
ਠੀਕ ਹੈ। ਲੈ ਮੇਰੇ ਤਾਂ ਸਵੇਰੇ ਸਿਰ ਦੁਖੀ ਜਾਂਦਾ, ਮੈਂ ਵੀ ਕੀ ਕਰਾਂ ਹਨਾ। ਉਧਰੋਂ ਉਹ ਲਹੂ ਪੀਣ ਲੱਗ ਜਾਂਦਾ ਸਵੇਰੇ ਸਵੇਰੇ ਫੋਨ ਲਾ ਕੇ, ਉਧਰੋਂ ਮੇਰਾ ਭਾਈ ਮੇਰਾ ਵੈਰੀ ਬਣਿਆ ਪਿਆ ਹੈਗਾ। ਜੇ ਮੇਰੀ ਮਾਂ ਨਾ ਹੁੰਦੀ ਫਿਰ ਮੇਰਾ ਕੀ ਹੁੰਦਾ ਪਤਾ ਨਹੀਂ।
ਲੈ ਮੈਂ ਦੱਸ ਕੀ ਕਰਾਂ ਸਮਾਂ ਹੁਣ। ਲੈ ਕਿੱਥੇ ਤਾਂ ਕੁੜੀ ਨੂੰ ਆਪ ਚਾਹ ਦੇਣੀ ਸੀਗੀ, ਕਿੱਥੇ ਹੁਣ ਮੈਨੂੰ ਕਰਨੀ ਪੈ ਗਿਆ ਸਾਰਾ ਕੁਛ। ਇਹ ਕਹਿੰਦੇ ਐ ਨਹੀਂ ਵੀ ਲੈ ਵੀ ਉੱਥੇ ਜਾ ਕੇ ਬਹਿ ਗਈ। ਕੁੜੀ ਦਾ ਸਰੀਕਾ ਕਰਦੀ ਐ, ਕਹਿੰਦੇ ਕੁੜੀ ਦਾ ਸਰੀਕਾ ਕਰਦੀ ਹੈਗੀ, ਉਹ ਮੁੰਡਾ ਉਦੋਂ ਸਰੀਕਾ ਕਰਦਾ ਹੈਗਾ। ਇਹ ਕਹਿੰਦੇ ਉਹ ਮੁੰਡਾ ਉਦੋਂ ਆਪ ਸਰੀਕਾ ਕਰਦਾ ਹੈਗਾ। ਇਹਨੇ ਲੈ ਦੱਸ ਮੈਂ ਕੀ ਕਰਾਂ, ਮੇਰੀ ਜਾਨ ਨੂੰ ਸਿਆਪੇ ਹੋ ਗਏ ਸਾਰੇ, ਮੈਂ ਹੀ ਕੰਮ ਕਰਦੀ ਫਿਰੀ ਜਾਊਂਗੀ। ਇਹ ਕਹਿੰਦੇ ਆ ਉਹ ਕੁੜੀ ਉਦੋਂ ਬਿਮਾਰ ਹੋ ਰਹੀ ਹੈਗੀ। ਇਹ ਕਹਿੰਦੇ ਦੱਸ ਕੀ ਕਰਾਂ। ਲੈ ਪੁੱਤ, ਲੈ ਪੁੱਤ ਚਾਹ ਪੀ ਲੈ।
ਲਿਆਈ ਮਾਂ ਚਾਹ?
ਇਹ ਕਹਿੰਦੇ ਆ ਮੇਰੀ ਗੱਲ ਸੁਣ, ਨਾਲ ਤਾਂ ਤੂੰ ਆ ਚਾਹ ਪੀ, ਮੈਂ ਗੁਰਧਿਆਨ ਨੂੰ ਵੀ ਚਾਹ ਫੜਾ ਕੇ ਉਹਦੇ ਨਾਲ ਮੈਂ ਗੱਲ ਕਰਦੀ ਆ ਵੀ ਕੀ ਹੈ।
ਹਾਂ ਮਾਂ, ਤੂੰ ਗੱਲ ਕਰਕੇ ਵੀਰ ਨਾਲ, ਉਹਦੀ ਹਿੰਮਤ ਕੀ ਮੈਨੂੰ ਬੋਲਣ ਦੀ? ਮੇਰੇ ਘਰ ਚ ਸੀਰ ਹੈਗਾ ਮਾੜਾ ਮੋਟਾ, ਉਹ ਮੈਨੂੰ ਐਂ ਬੋਲਦਾ ਹੈਗਾ।
ਹਾਂ ਤੇਰਾ ਅੱਧਾ ਪੁੱਤ ਸੀਰ ਹੈਗਾ ਤੇਰਾ।
ਹਾਂ ਫਿਰ ਉਹਨਾਂ ਗੱਲ ਕਰਕੇ ਆ।
ਨਾ ਮੈਂ ਕੋਈ ਗੱਲ ਨਾਲ ਗੱਲ ਕਰਕੇ ਆਉਣੀ ਆ, ਮੈਂ ਨਾਲ ਉਹਨੂੰ ਚਾਹ ਫੜਾ ਕੇ ਆਉਣੀ ਆ।
ਹਾਂ ਠੀਕ ਹੈ ਮਾਂ।
ਨਾ ਦੇਖ ਯਾਰ, ਕੁੜੀ ਨੇ ਆਪਦਾ ਘਰ ਤਾਂ ਖਰਾਬ ਕਰਨਾ ਦੀ ਕਰਨਾ ਸੀ, ਇਹਨੇ ਤਾਂ ਮੇਰਾ ਵੀ ਕਰਤਾ। ਪਰ ਪੁੱਛਦਾ ਯਾਰ ਕਿਰਨਾਂ ਨੂੰ, ਜੇ ਆਖੇ ਲੱਗੂ ਵੀ ਆ ਜਾ, ਔਖਾ ਔਖਾ ਹੋ ਰਿਹਾ ਰੋਟੀ ਟੁੱਕ ਦਾ ਯਾਰ। ਇਹ ਤਾਂ ਆ ਕੇ ਬਹਿ ਗਈ ਮਹਾਰਾਣੀ ਬਣ ਕੇ। ਹੈਲੋ, ਹਾਂ ਕਿਰਨਾ, ਹੁਣ ਤੂੰ ਆਏਂਗੀ ਕਿਵੇਂ ਕਰੇਂਗੀ? ਤੂੰ ਆ ਜਾ। ਕੁੜੀ ਤਾਂ ਬੈਠੀ ਆ ਯਾਰ, ਹੁਣ ਕੁੜੀ ਤਾਂ ਉਰੇ ਬੈਠੀ ਰਹੂ, ਤਾਂ ਕਹਿੰਦੀ ਮੈਂ ਤਾਂ ਜਾਂਦੀ ਨਹੀਂ ਗੀ। ਤੇ ਉਹ ਤਾਂ ਬਾਈ ਕਹਿੰਦੀ ਮੈਂ ਤਾਂ ਜੇ ਨੌਕਰ ਰੱਖਣਗੇ ਤਾਂ ਜਾਊਂਗੀ, ਨਹੀਂ ਮੈਂ ਜਾਂਦੀ ਨਹੀਂ ਹੈਗੀ। ਉਹ ਯਾਰ ਉਹ ਤਾਂ ਹੁਣ ਯਾਰ ਦੇਖ ਨਾ ਤਾਂ ਉਹ ਉਰੇ ਕੁਛ ਕਰਦੀ ਹੈਗੀ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਨੇ। ਉਹ ਮੰਮੀ ਵੀ ਉਹਦੇ ਨਾਲ ਰਲ ਲਈ ਹੈਗੀ, ਨਾ ਉਹ ਕਰਦੀ ਹੈ ਕੁਛ। ਉਹ ਤਾਂ ਇਕੱਲੀ ਰੋਟੀ ਰੋਟੀ ਪਕਾ ਕੇ ਸਿੱਟ ਦਿੰਦੀਆਂ ਨੇ, ਆਪ ਹੀ ਚੱਕ ਕੇ ਰੋਟੀ ਖਾਣੀ ਪੈਂਦੀ ਹੈ। ਤੂੰ ਆਖੇ ਲੱਗ ਜਾ, ਤੂੰ ਆ ਜਾ, ਇਹ ਨਹੀਂ ਜਾਂਦੀ ਉਹਨਾਂ ਚਿਰ।
ਉਹ ਬਈ ਜੇ ਕੰਮ ਤਾਂ ਹੁਣ ਕਰਨਾ ਹੀ ਪਊਗਾ, ਅਗਲੇ ਨੇ ਵਿਆਹ ਕੇ ਕਾਹਦੇ ਵਾਸਤੇ ਕਰ ਲੈ ਕੇ ਗਏ ਨੇ ਉਹ?
ਤਾਂ ਹੀ ਵਿਆਹ ਕੇ ਲੈ ਕੇ ਗਏ ਨੇ, ਕੰਮ ਤਾਂ ਕਰਨਾ ਪਊ, ਪਰ ਇਹ ਕੰਮ ਨਹੀਂ ਕਰਦੀ, ਕੰਮ ਦੀ ਮੈਂ ਤੇ ਉਹ
ਤੂੰ ਆਖੇ ਲੱਗ ਜਾ, ਕੁਛ ਨਹੀਂ ਹੁੰਦਾ ਹੈਗਾ। ਜੇ ਤੂੰ ਆਵੇਂ ਨਾ, ਆਪਾਂ ਇਹਨੂੰ ਰਲ ਕੇ ਕਿਸੇ ਤਰ੍ਹਾਂ ਇਹਨੂੰ ਭੇਜ ਦਈਏ। ਮੇਰਾ ਇਕੱਲੇ ਦਾ ਫਾਉ ਨਹੀਂ ਪੈਂਦਾ, ਮੇਰੀ ਨਹੀਂ ਆਖੇ ਲੱਗਦੀਆਂ ਇਹ, ਮੇਰੀ ਇਕੱਲੇ ਦੀ ਤਾਂ ਗੱਲ ਨਹੀਂ ਬਣਦੀ। ਜੇ ਤੂੰ ਆਵੇਂ ਆਪਾਂ ਇਹਨੂੰ ਰਲ ਕੇ ਕੋਈ ਜੁਗਾੜ ਲਾ ਕੇ ਇਹਨੂੰ ਭੇਜ ਦਈਏ। ਹੈਂ, ਤੇ ਹੁਣ ਤਾਂ ਇਹ ਤਾਂ ਉਹੀ ਗੱਲ ਤੇ ਅੜੀ ਖੜੀ ਆ ਕਿ ਨੌਕਰ ਰੱਖੋ, ਨੌਕਰ ਰੱਖੋ। ਮੈਨੂੰ 15 ਲੱਖ ਲਾ ਕੇ ਭੇਜਿਆ, ਕਹਿੰਦੀ ਮੈਂ ਤਾਂ ਡੱਕਾ ਤੋੜਦੀ ਨਹੀਂ ਹੈਗੀ, ਹਨਾ। ਕਹਿੰਦੀ ਉਹ ਆ ਕੇ ਉਰੇ ਕੰਮ ਕਰੇ। ਕਹਿੰਦੀ ਮੈਂ ਕਿਹੜਾ ਭੇਜੀ ਆ ਉਹਨੂੰ, ਤੈਨੂੰ ਕਹਿੰਦੀ ਆ ਉਹ। ਹਾਂ, ਕਹਿੰਦੀ ਮੈਂ ਕਿਹੜਾ ਭੇਜਿਆ, ਆਪ ਗਈ ਹੈ, ਆਪ ਹੀ ਆ ਜੂਗੀ। ਮੈਂ ਤਾਂ ਮਾਤਾ ਕੋਲੇ ਵੀ ਗੱਲ ਕਰੀ ਤੀ, ਮਾਤਾ ਕਹਿੰਦੀ ਨਹੀਂ ਆਉਂਦੀ ਨਾ ਆਉਣ, ਧੱਕੇ ਖਾਵੇ। ਕਹਿੰਦੀ ਪਰ ਮੇਰੀ ਕੁੜੀ ਨਹੀਂ ਕਿਤੇ ਜਾਂਦੀ ਹੈਗੀ। ਮੇਰੀ ਗੱਲ ਸੁਣ, ਤੂੰ ਐਂ ਨਹੀਂ ਕਰਦੇ ਹੁੰਦੇ, ਕਿਸੇ ਲੋਟ ਆਪਾਂ ਜੁਗਾੜ ਲਾ ਕੇ ਇਹਨੂੰ ਭੇਜ ਦਾਂਗੇ, ਇਹਦਾ ਘਰ ਵਸ ਜੂਗਾ। ਇਹ ਤਾਂ ਮੇਰਾ ਆਪਦਾ ਤਾਂ ਕੀ ਵਸਾਉਣਾ, ਇਹ ਤਾਂ ਮੇਰਾ ਘਰ ਵੀ ਪੱਟਣ ਨੂੰ ਫਿਰਦੀ ਹੈਗੀ।
ਬਿਨਾਂ ਕਰੇ ਨਹੀਂ ਜਾਂਦੀ, ਮੈਂ ਨਹੀਂ ਆਉਂਦੀ।
ਉਹ ਤੂੰ ਗੱਲ ਮੰਨੀ ਦੀ ਹੁੰਦੀ ਐ, ਜੇ ਤੂੰ ਨਹੀਂ ਆਉਂਦੀ ਫਿਰ ਮੈਂ ਵੀ ਇੱਥੇ ਆ ਜਾਣਾ ਤੇਰੇ ਕੋਲੇ।
ਆਇਆ, ਮੈਂ ਨਹੀਂ ਆਉਂਦੀ।
ਤੂੰ ਨਹੀਂ ਆਉਂਦੀ, ਤੂੰ ਮੇਰੀ ਗੱਲ ਸੁਣ, ਮੈਂ ਫਿਰ ਤੇਰੇ ਕੋਲ ਮਾਤਾ ਨੂੰ ਕਹਿ ਕੇ ਆਉਣਾ ਵੀ ਭਾਈ ਮੈਂ ਵੀ ਚੱਲਿਆ, ਤੁਸੀਂ ਰਹੋ ਦੋਨੇ ਘਰੇ।
ਕਿਹਾ ਆਉਣਾ ਆਇਆ, ਮੈਂ ਨਹੀਂ ਆਉਂਦੀ। ਕੋਈ ਹੱਲ ਕਰ ਨਾ ਕਰ।
ਕੋਈ ਹੱਲ ਨਹੀਂ ਕਰ, ਹੱਲ ਤਾਂ ਕਿ ਰਲ ਮਿਲ ਕੇ ਕੱਢਣਾ ਪਊ ਆਪਾਂ ਨੂੰ, ਘਰ ਤਾਂ ਵਸਾਉਣਾ ਹੀ ਪਊਗਾ। ਇਹ ਤਾਂ ਮੇਰਾ ਘਰ ਵੀ ਪੱਟਿਆ ਜਾਊਗਾ, ਆਪਦਾ ਤਾਂ ਇਹਨੇ ਪੱਟਣਾ ਸੀ ਪੱਟਣਾ ਹੀ ਸੀਗਾ। ਦੇਖਦੇ ਆ ਮੈਂ ਕੀ ਬਣਦਾ, ਮੈਂ ਮਾਤਾ ਨੂੰ ਕਹਿਣਾ ਵੀ ਭਾਈ ਜੇ ਤੁਸੀਂ ਰਹੋ ਘਰੇ, ਮੈਂ ਵੀ ਆਉਣਾ ਤੇਰੇ ਕੋਲ ਹੀ, ਫਿਰ ਦੇਖਦੇ ਹਾਂ ਕੀ ਬਣਦਾ। ਚੰਗਾ
ਮੈਂ ਤਾਂ ਨਹੀਂ ਆਉਂਦੀ।
ਚੰਗਾ। ਲੈ ਯਾਰ, ਮੈਂ ਤਾਂ ਵਿਚਾਲੇ ਫਸ ਗਿਆ, ਨਾ ਉਹ ਸੁਣਦੀ ਹੈ ਕੁਛ, ਨਾ ਇਹ ਸੁਣਦੀਆਂ ਨੇ ਦੋਨੇ। ਮਾਤਾ ਨੇ ਤਾਂ ਇਹ ਚਮੜਾ ਰੱਖੀ ਆ, ਨਾ ਇਹਨੂੰ ਕੰਮ ਲਾਉਂਦੀ ਆ ਕੋਈ। ਉਹ ਕਹਿੰਦੀ ਮੈਂ ਨਹੀਂ ਆਉਂਦੀ ਜਾਂਦਾ ਤੇ ਕੋਈ ਨਹੀਂ ਜਾਂਦੀ ਹੈਗੀ।
ਲੈ ਵੀ ਮੁੰਡਿਆ ਚਾਹ।
ਲਿਆ ਮਾਤਾ।
ਘੰਟਾ ਹੋ ਗਿਆ ਚਾਹ ਚਾਹ ਕਰਦੇ ਨੂੰ।
ਉਹ ਮਾਤਾ ਚਾਹ ਤਾਂ ਪੀਣੀ ਆ ਫਿਰ।
ਇੱਕ ਨਹੀਂ, ਘੰਟਾ ਹੋ ਗਿਆ ਚਾਹ ਚਾਹ ਕਰਦੇ ਨੂੰ।
ਹੋਰ ਕੰਮ ਧੰਦਾ ਨਿਬੇੜ ਲਿਆ ਕਿ ਨਾ ਤਾਂ?
ਹਾਂ, ਕੰਮ ਧੰਦਾ ਨਿਬੇੜ ਲਿਆ ਬਸ। ਮੈਂ ਤਾਂ ਮੇਰੇ ਤਾਂ ਗੋਡੇ ਦੁਖਦੇ ਨੇ, ਕੰਮ ਧੰਦਾ ਮੈਂ ਕੀ ਕਰਾਂ?
ਨਹੀਂ ਫਿਰ ਕੰਮ ਵਾਲੀ ਤਾਂ ਤੁਸੀਂ ਨੇ ਉੱਥੇ ਭੇਜਤੀ ਲੜ ਕੇ।
ਉਹ ਅਸੀਂ ਨੇ ਭੇਜੀ ਐ?
ਹੋਰ ਕਿਹਨੇ ਭੇਜੀ ਐ?
ਉਹ ਤੂੰ ਆਪ ਹੀ ਗਈ ਹੈਗੀ।
ਆਪੀ ਗਈ ਆ ਲੈ।
ਮੈਂ ਕਹਿੰਦੀ ਆਪ ਹੀ ਗਈ ਐ, ਅਸੀਂ ਨੇ ਭੇਜੀ ਐ ਉਹ?
ਹਾਂ, ਦੋਨੇ ਮਾਵਾਂ ਧੀਆਂ ਲੜੀ ਤਾਂ ਜਾਂਦੇ ਉਹਦੇ ਨਾਲ।
ਤੁਹਾਡਾ ਤਾਂ ਦੋਨੇ ਜੀਆਂ ਦੇ ਇੱਕ ਹੈ ਬਈ, ਅਸੀਂ ਨੇ ਨੀ ਭੇਜੀ ਭੁੱਜੀ, ਤੈਂ ਭੇਜੀ ਹੋ ਵੀ ਆਪੇ ਕਰਨਗੀਆਂ ਕੰਮ, ਕੰਮ ਦੇ ਮਾਰੇ ਨੇ ਭੇਜੀ ਐ ਤੈਂ।
ਉਹ ਮਾਂ ਤੂੰ ਸਿਆਣੀ ਬਣਦੇ ਹੁੰਦੇ ਨੇ, ਤੂੰ ਮਾੜਾ ਮੋਟਾ ਇਹਨੂੰ ਵੀ ਸਮਝਾ, ਤੂੰ ਇਹਨੂੰ ਵੀ ਉਂਗਲਾਂ ਲਾ।
ਮੈਂ ਤਾਂ ਬਈ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤਾਂ ਲਾਡਲੀ ਰੱਖੀ ਆ ਆਪਦੀ ਧੀ, ਮੈਂ ਤਾਂ ਇਹ ਤੋਂ ਕੰਮ ਕਰਾਉਂਦੀ ਨਹੀਂ।
ਉਹ ਕੰਮ ਨਹੀਂ ਕਰਾਉਂਦੀ ਫਿਰ ਅਗਲੇ ਤਾਂ ਹੀ ਬਸ ਬਸੂ ਵੀ ਕਿਵੇਂ, ਇਹ ਕੰਮ ਨਹੀਂ ਕਰਾਉਂਦੀ? ਨਾ ਤਾਂ ਉਹ ਵੀ ਭਜਾਤੀ, ਨਾ ਉਹਨੂੰ ਬਸਣ ਦਿੰਦੀ ਆ, ਨਾ ਤਾਂ ਇਹਨੂੰ ਬਸਣ ਦਿੰਦੀ ਆ।
ਉਹ 15 ਲੱਖ ਰੁਪਈਆ ਦਿੱਤਾ, ਕਾਹਦੇ ਮਾਰਿਆਂ ਨੇ ਦਿੱਤਾ ਉਹ? ਉਹ ਕੰਮ ਕਰੂਗੀ ਉੱਥੇ, ਇਹ ਕਹਿੰਦੇ ਉਹ ਕੰਮ ਕਰੂਗੀ।
ਉਹ 15 ਲੱਖ ਨੂੰ ਲੈ ਲਿਓ ਤੁਸੀਂ। 15 ਲੱਖ ਦਿੱਤਾ, 15 ਲੱਖ ਦਿੱਤਾ, ਫਿਰ ਅਗਲੇ ਨੂੰ ਮੁੱਲ ਖਰੀਦ ਲਿਆ 15 ਲੱਖ ਦਿੱਤਾ।
ਨਹੀਂ, ਫਿਰ ਉਹ ਕੰਮ ਕਰੂਗੀ, ਆਪੇ ਨੌਕਰ ਚੋਕਰ ਲਾਉਣ ਆਪਦੇ।
ਹਾਂ ਹਾਂ, ਫਿਰ ਉਰੇ ਵੀ ਨੌਕਰ ਚਾਹੀਦੇ ਨੇ।
ਉਹ ਐ ਕਿਵੇਂ ਚਾਹੀਦੇ ਨੇ? ਉਹ ਕਾਹਦੇ ਖਾਤਰ ਲਿਆਂਦੀ ਹੈ ਵਿਆਹ ਕੇ?
ਉਹ ਵੀ ਕਿਸੇ ਦੀ ਕੁੜੀ ਹੈ, ਜਿਵੇਂ ਇਹ ਕਿਸੇ ਦੀ ਕੁੜੀ ਹੈ।
ਐਂ ਕਿਵੇਂ ਆ ਕੁੜੀ? ਮੇਰੇ ਗੱਲ ਸੁਣ, ਐਂ ਕਿਵੇਂ ਆ ਕੁੜੀ? ਅਸੀਂ ਤਾਂ ਉਹ ਤੋਂ ਕੰਮ ਕਰਾਵਾਂਗੇ।
ਹਾਂ, ਕੰਮ ਕਰਾਏਂਗੀ ਤੂੰ।
ਆਹੋ,
ਉਹ ਤੂੰ ਰਹਿਣ ਦੇ, ਬਸ ਲੈਣ ਦੇ ਘਰ, ਘਰ ਪੱਟਿਆ ਜਾਊਗਾ।
ਮੈਂ ਨਹੀਂ ਘਰ ਪੱਟਦੀ, ਘਰ ਤੁਸੀਂ ਨੇ ਦੋਨੇ ਜੀਆਂ ਨੇ
ਹਾਂ, ਚੰਗਾ ਭਲਾ ਉਹ ਸਾਰਾ ਕੁਝ ਕੰਮ ਧੰਦਾ ਕਰਦੀ, ਚੰਗੀ ਤੋਂ ਰੋਟੀ ਦਿੰਦੀ ਤੈਨੂੰ।
ਏਕਾ ਕਰਕੇ ਤੁਸੀਂ ਇਹ ਕੰਮ ਕਰਦੇ ਹੋ ਜਿਹੜਾ ਕਰਦੇ ਹੋ ਤੁਸੀਂ, ਤੁਸੀਂ ਪੜਦੇ
ਹਾਂ, ਏਕਾ ਕੀ ਕਰਦੇ ਆ? ਅਸੀਂ ਤਾਂ ਕਹਿੰਦੇ ਵੀ ਕਿਸੇ ਦਾ ਘਰ ਬਾਜੀ ਚੱਲ ਕੁੜੀ ਦਾ, ਅਸੀਂ ਕੋਈ ਮਾੜੀ ਗੱਲ ਥੋੜੀ ਕਰਦੇ ਆ।
ਘਰ ਵਸਣ ਨੂੰ ਗਾਹਾਂ ਉਹ ਕੀ ਗਾਹਾਂ ਸਿੱਧੀ ਫਿਰਦੀ ਹੈਗੀ ਘਰ।
ਹਾਂ, ਨੌਕਰ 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 ਕਰੀ ਜਾਂਦੀ ਆ। ਹੁਣ ਅਗਲਾ ਪੈਸਾ ਕੰਮ ਤਾਂ ਰੋਟੀ ਦਾ ਪਕਾਉਣੀ ਹੈ ਪਊ ਬਈ, ਸਾਰੀ ਪਕਾਉਂਦੇ ਨੇ।
ਐਂ ਕਿਵੇਂ ਪਕਾਉਣੀ ਪਊਗੀ? ਰੋਟੀ ਤੇ ਵੀ ਲਾ ਲੇ ਭਾਈ, ਭਾਂਡਿਆਂ ਤੇ ਵੀ ਲਾ ਲੇ, ਆਪਦਾ ਸਾਰੇ ਕੰਮ ਲਾ। ਜਦੋਂ ਉਹਨਾਂ ਨੇ ਲਾ ਲਏ ਮੈਂ ਤਾਂ ਫੇਰ ਤੋਰੂ, ਮੈਂ ਤਾਂ ਓਨੇ ਚਿਰ ਤੋਰਦੀ ਨਹੀਂ। ਮੇਰੀ ਧੀ ਤਾਂ ਲਾਡਲੀ ਹੈਗੀ ਰੱਖੀ ਹੋਈ ਮੈਂ।
ਉਹ ਯਾਰ ਲਾਡਲੀ ਤਾਂ ਹੈਗੀ ਆ, ਮੇਰੀ ਗੱਲ ਸੁਣ ਲੈ, ਪਹਿਲਾਂ ਤੇਰੀ ਸੱਸ ਨੇ ਨਹੀਂ ਕਰਿਆ ਕਿ ਤੈਂ ਨਹੀਂ ਕਰਿਆ ਕਿ ਤੇਰੀ ਨੂੰਹ ਨੇ ਨਹੀਂ ਕਰਿਆ ਕੰਮ?
ਨਾ ਮੈਂ ਤਾਂ ਲਾਈ ਨਹੀਂ ਉਹ ਕੰਮ ਆਪਦੀ ਧੀ ਤਾਂ ਮੈਂ ਲਾਈ ਨਹੀਂ ਹੈਗੀ, ਮੈਂ ਨੀ ਲਾਉਂਦੀ।
ਧੀ ਨਹੀਂ ਲਾਈ ਫਿਰ ਤਾਂ ਹੀ ਤਾਂ ਤੈਨੂੰ ਲਾਈ ਨਹੀਂ ਹੈਗੀ, ਤਾਂ ਹੀ ਤਾਂ ਉਹ ਅਗਲੇ ਦੇ ਜਾ ਕੇ ਕੰਮ ਕਰਦੀ ਆ ਫਿਰ।
ਨਾ ਮੈਂ ਨਹੀਂ ਲਾਉਂਦੀ ਹੈਗੀ,
ਤਾਂ ਹੀ ਤਾਂ ਜਿੱਦੀ ਲਾਈ ਹੁੰਦੀ ਕੰਮ ਤੇ ਫਿਰ ਕਾਹਨੂੰ ਆਹ ਗੱਲਾਂ ਹੁੰਦੀਆਂ।
ਨਾ ਮੈਂ ਨਹੀਂ ਲਾਉਂਦੀ ਹੈਗੀ। ਮੈਂ ਤਾਂ 15 ਲੱਖ ਰੁਪਏ ਦਿੱਤਾ, ਕੰਮ ਦੀ ਮਾਰੀ ਨਹੀਂ ਦਿੱਤਾ ਮੈਂ।
15 ਲੱਖ ਪਰ ਮਨਾ ਲਓ ਅਗਲੇ ਤੋਂ ਭਾਈ, ਬਿਠਾ ਲੈ ਇਹਨੂੰ ਘਰੇ, ਇੱਕ ਪਾਸਾ ਕਰੋ ਅਗਲੇ ਦਾ।
ਐਂ ਕਿਵੇਂ ਬਣਾ ਲਓ ਨੌਕਰ ਲਾਉਣ ਉਹਨਾਂ ਦੇ ਕਾਸੇ ਦਾ ਤੋੜਾ, ਉਹਦੇ ਤਾਂ ਹਾਮੀ ਉੱਠਦੇ ਸੀ, ਐਂ ਕਰਾਂਗੇ ਅਸੀਂ, ਐਂ ਕਰਾਂਗੇ।
ਹਾਂ, ਉਹ ਅਗਲਾ ਕਹਿੰਦਾ ਹੀ ਹੁੰਦਾ, ਵਿਆਹ ਤੋਂ ਪਹਿਲਾਂ ਸਾਰਾ ਕੁਝ ਕਹਿੰਦਾ ਹੀ ਹੁੰਦਾ ਅਗਲਾ।
ਉਹ ਲਾਏ ਤਾਂ ਹੈ ਨਹੀਂ। ਨਹੀਂ, ਉਹ ਲਾਏ ਨਾ ਫਿਰ ਨੌਕਰ ਉਹਨਾਂ ਨੇ।
ਵਿਆਹ ਤੋਂ ਪਹਿਲਾਂ ਤਾਂ ਸਾਰਾ ਕੁਝ ਹੀ ਕਹਿਣਾ ਹੁੰਦਾ।
ਕਿਉਂ ਐਂ ਕੀ ਗਾਹਾਂ ਉਹਨਾਂ ਨੇ ਹੁਣ 2 ਮਹੀਨੇ ਹਲੇ ਵਿਆਹੀ ਨੂੰ ਨੌਕਰਾਣੀ ਲਾ ਲਈ ਉਹਨਾਂ ਨੇ।
ਹਾਂ, ਉਹ ਨੌਕਰਾਣੀ ਕੀ ਲਾਤਾ ਕਾ, ਆਪਦੇ ਆਪਦੀ ਕੰਮ ਨੇ, ਕਿਹੜਾ ਕਿਸੇ ਦੇ ਕੰਮ ਨੇ।
ਨਾ ਕੋਈ ਕੰਮ ਨਹੀਂ, ਮੈਂ ਤਾਂ ਉਹਨੂੰ ਕਰਨ ਨਹੀਂ ਦਿੰਦੀ, ਮੈਂ ਤਾਂ ਉਹਨੂੰ ਕਰਨ ਨਹੀਂ, ਮੈਂ ਤਾਂ ਉਹਨੂੰ ਉਰੀ ਰੱਖੂੰਗੀ, ਮੈਂ ਨਹੀਂ ਕੰਮ ਕਰਨ ਦਿੰਦੀ ਹੈਗੀ ਜਿੰਨਾ ਚਿਰ ਉਹ ਨੌਕਰ ਨਹੀਂ ਰੱਖਦੇ, ਮੈਂ ਤਾਂ ਤੋਰਦੀ ਨਹੀਂ।
ਯਾਰ ਤੇਰੀਆਂ ਤਾਂ ਉਹੀ ਗੱਲਾਂ ਨੇ।
ਮੇਰੀ ਗੱਲ ਸੁਣ, ਬਾਹਲਾ ਬੋਲਣ ਦੀ ਲੋੜ ਨਹੀਂ ਤੈਨੂੰ, ਕੁੜੀ ਦਾ ਅੱਧ ਦਾ ਹਿੱਸਾ ਹੈਗਾ।
ਓਏ ਅੱਧ ਦਾ ਹਿੱਸਾ ਕੀ ਫਿਰ ਸਾਰੀ ਦੇ ਦੇ ਤੂੰ ਉਹਨੂੰ, ਜਿਹੜਾ ਕੁਝ ਦੇਣਾ ਹੈਗਾ ਸਾਰਾ ਕੁਝ ਦੇ ਦੇ। ਆ ਚੱਕ ਚਾਹ ਤੇਰੀ, ਆ ਫੜ, ਮੈਂ ਨਹੀਂ ਪੀਂਦਾ ਚਾਹ ਤੂੰ, ਮੈਂ ਤਾਂ ਚੱਲਿਆ, ਮੈਂ ਤਾਂ ਕਰਨਾ ਕੁੜੀ ਜਾਂਦਾ, ਤੁਸੀਂ ਰਹੋ ਮਾਮਾ ਧੀਆਂ।
ਐਂ ਕਹਿੰਦੀ ਅੱਧ ਨਹੀਂ ਮੈਂ ਚੱਲ ਤੂੰ ਵਗ ਜਾ, ਉੱਥੇ ਵਗ ਜਾ, ਸਹੁਰੇ ਨਹੀਂ ਉਹਦਾ ਗੁਲਾਮ ਹੋ ਰਿਹਾ, ਤੂੰ ਤਾਂ ਵਗ ਜਾ, ਉੱਥੇ ਵਗ ਜਾ, ਉੱਥੇ ਵਗ ਜਾ।
ਹਾਂ, ਮਾਮਾ ਧੀਆਂ ਕਰੋ ਕੁਛ। ਹਾਂ ਗੁਲਾਮ, ਤੂੰ ਮਾਮਾ ਧੀਆਂ ਇੱਥੇ ਰਹੋ ਆਪਦਾ, ਤੁਸੀਂ ਕਰੋ ਜਿਹੜਾ ਕੁਝ ਕਰਨਾ ਲੜਾਈ ਝਗੜਾ ਤੁਹਾਡਾ ਨਹੀਂ ਭਾਈ, ਤੂੰ ਤਾਂ ਘਰ ਪੱਟ ਕੇ ਛੱਡੇਂਗੀ।
ਨਾ ਵਗ ਜਾ, ਵਗ ਜਾ। ਨਾ ਤੂੰ ਤਾਂ ਵਗ ਜਾ ਉੱਥੇ। ਲੈ ਦੇਖਾਂ, ਵਗ ਜਾਣ ਦੇ, ਦੇਖਾਂਗੇ ਕਿੰਨਾ ਕੁ ਵੱਡੇ ਰਾਂਝੇ ਨੂੰ ਰੱਖ ਲੈਣਗੇ। ਉਹ ਤਾਂ ਮੈਂ ਆ ਜਿਹੜੀ ਆਪਦੀ ਨੂੰ ਰੱਖੀ ਬੈਠੀ ਹੈਗੀ, ਗਲ ਪੇਟ ਲਾਈ ਬੈਠੀ ਆਂ ਆਪਦੀ ਨੂੰ। ਦੇਖਾਂਗੇ ਕਿੰਨਾ ਕੁ ਰੱਖ ਲੈਣਗੇ, ਰੱਖ ਲੈਣ ਦੇ, ਜਾਣ ਦੇ। ਮੈਂ ਕਿਤੋਂ ਧਾਰ ਚ ਆਉਣੀ ਹੈਗੀ, ਇਹ ਕਿੰਨੇ ਜਾਣ ਦੇ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।